ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਅੱਜ ਦੀ ਵੀਡੀਓ ਦੇ ਰਾਹੀਂ ਆਪਾਂ ਮਹਾਪੁਰਖਾਂ ਵੱਲੋਂ ਦੱਸੇ ਹੋਏ ਦੋ ਨੁਕਤੇ ਜਾਂ ਕਹਿ ਲਈਏ ਕਿ ਦੋ ਕੀਮਤੀ ਬਚਨ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ ਜਿਨ੍ਹਾਂ ਬਾਰੇ ਮਹਾਪੁਰਖ ਜੀ ਕਹਿੰਦੇ ਕਿ ਜੇਕਰ ਆਪਾਂ ਇਹ ਦੋ ਕੰਮ ਆਪਣੇ ਘਰ ਦੇ ਵਿੱਚ ਕਰਦੇ ਹਾਂ ਤਾ ਸਾਡੇ ਘਰ ਦੀ ਬਰਕਤ ਸਾਡੇ ਘਰ ਦੀ ਸੁੱਖ ਸ਼ਾਂਤੀ ਹਮੇਸ਼ਾ ਬਰਕਰਾਰ ਰਹਿੰਦੀ ਆ ਘਰ ਦੇ ਵਿੱਚ ਕਦੇ ਵੀ ਕਿਸੇ ਚੀਜ਼ ਵਿੱਚ ਕਮੀ ਨਹੀਂ ਆਉਂਦੀ ਤਾਂ ਇਹ ਦੋ ਨੁਕਤੇ ਕਿਹੜੇ ਨੇ ਉਹਨਾਂ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਇਸ ਕਰਕੇ ਵੀਡੀਓ ਨੂੰ ਪੂਰਾ ਜਰੂਰ ਸੁਣਿਓ ਖਾਸ ਕਰਕੇ ਉਹ ਭੈਣ ਭਰਾ ਜੋ ਕਹਿ ਦਿੰਦੇ ਆ ਕਿ ਸਾਡੀ ਕਿਰਤ ਕਮਾਈ ਦੇ ਵਿੱਚ ਬਰਕਤ ਨਹੀਂ ਪੈਂਦੀ ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਆਂ ਸਭ ਤੋਂ ਪਹਿਲਾਂ ਆਪਾਂ ਇੱਕ ਨਿੱਕੀ ਜੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਵਿੱਚ ਆ ਜਾਂਦੀ ਆ ਇਦਾਂ ਹੀ ਕਹਿੰਦੇ ਇੱਕ ਦੁਕਾਨਦਾਰ ਉਹ ਬਹੁਤ ਦੁਖੀ ਪਰੇਸ਼ਾਨ ਸੀ ਕਿਉਂਕਿ ਉਹ ਸਵੇਰ ਤੋਂ ਲੈ ਕੇ ਰਾਤ ਤੱਕ ਦੁਕਾਨ ਖੋਲ ਕੇ ਬੈਠਾ ਰਹਿੰਦਾ ਪਰ ਉਹਦੀ ਕਿਰਤ ਕਮਾਈ ਦੇ ਵਿੱਚ ਕੋਈ ਵਾਧਾ ਨਹੀਂ ਸੀ ਕੋਈ ਬਰਕਤ ਨਹੀਂ ਸੀ ਉਹਦੇ ਨਾਲ ਦੇ ਦੁਕਾਨਦਾਰਾਂ ਨੇ ਇੱਕ ਦੁਕਾਨ ਤੋਂ ਕਈ-ਕਈ ਦੁਕਾਨਾਂ ਕਰ ਲਈਆਂ ਪਰ ਇਹ ਕਈ ਸਾਲਾਂ ਤੋਂ ਉੱਥੇ ਦਾ ਉੱਥੇ ਖੜਿਆ ਮਿਹਨਤ ਬਹੁਤ ਕਰਦਾ ਸਵੇਰ ਤੋਂ ਲੈ ਕੇ ਰਾਤ ਤੱਕ ਦੁਕਾਨ ਤੇ ਬੈਠਾ ਰਹਿੰਦਾ ਪਰ ਇਹਦੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚ ਕੋਈ ਬਰਕਤ ਨਹੀਂ ਕੋਈ ਵਾਧਾ ਨਹੀਂ ਇਸ ਕਰਕੇ ਬੜਾ ਦੁਖੀ ਪਰੇਸ਼ਾਨ ਇੱਕ ਦਿਨ ਮਨ ਦੇ ਵਿੱਚ ਸੋਚਣ ਲੱਗਾ ਵੀ ਜ਼ਰੂਰ ਮੇਰੇ ਉੱਤੇ ਕਿਸੇ ਨੇ ਕੋਈ ਜਾਦੂ ਟੂਣਾ ਕੀਤਾ ਏ ਮੇਰੇ ਕੰਮ ਨੂੰ ਬੰਨ੍ਹ ਦਿੱਤਾ ਹੈ ਇਸੇ ਕਰਕੇ ਹੀ ਮੇਰੇ ਕੰਮਕਾਰ ਦੇ ਵਿੱਚ ਵਾਧਾ ਨਹੀਂ ਹੋ ਰਿਹਾ ਉਹਨੇ ਕਈਆਂ ਦੇ ਨਾਲ ਗੱਲਬਾਤ ਕੀਤੀ ਕਿ ਮੈਨੂੰ ਮੇਰੀ ਮੁਸ਼ਕਲ ਦਾ ਹੱਲ ਦੱਸੋ ਮੇਰੇ ਕੰਮ ਨੂੰ ਕਿਸੇ ਨੇ ਬੰਨ੍ਹ ਦਿੱਤਾ ਹੈ ਕਈਆਂ ਨੇ ਉਹਨੂੰ ਕਈ ਤਰ੍ਹਾਂ ਦੇ ਉਪਾਅ ਵੀ ਦੱਸੇ ਪਰ ਕਹਿੰਦੇ ਕੋਈ ਫਰਕ ਨਾ ਪਿਆ ਇੱਕ ਦਿਨ ਇਦੀ ਦੁਕਾਨ ਦੇ ਉੱਤੇ ਇੱਕ ਗ੍ਰਾਹਕ ਆਇਆ ਗੱਲਾਂ-ਗੱਲਾਂ ਦੇ ਵਿੱਚੋਂ ਪਤਾ ਲੱਗਾ ਕਿ ਉਹ ਗ੍ਰਾਹਕ ਕਿਸੇ ਐਸੇ ਸੰਤ ਮਹਾਪੁਰਖ ਦੀਲੀ ਸੰਗਤ ਕਰਦਾ ਏ ਜਿਨ੍ਹਾਂ ਦੇ ਕੋਲ ਹਰ ਬੰਦੇ ਦੀ ਹਰ ਮੁਸ਼ਕਲ ਦਾ ਹੱਲ ਆ। ਕਹਿੰਦੇ ਇਹ ਦੁਕਾਨਦਾਰ ਨੇ ਕਿਹਾ ਕਿ ਭਾਈ ਮੈਨੂੰ ਵੀ ਉਹ ਸੰਤਾਂ ਦਾ ਪਤਾ ਦੱਸ। ਮੈਂ ਵੀ ਉਹਨਾਂ ਦੀ ਸੰਗਤ ਕਰਨਾ ਚਾਹੁੰਨਾ ਹਾਂ। ਮੇਰੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਪਰੇਸ਼ਾਨੀਆਂ ਨੇ। ਮੈਂ ਵੀ ਉਹ ਸੰਤ ਜੀ ਤੋਂ ਉਹਨਾਂ ਪਰੇਸ਼ਾਨੀਆਂ ਦਾ ਹੱਲ ਪੁੱਛਣਾ ਚਾਹੁੰਨਾ ਹਾਂ। ਕਹਿੰਦੇ ਉਹ ਗ੍ਰਾਹਕ ਨੇ ਸੰਤ ਜੀ ਦਾ ਪਤਾ ਦੱਸ ਦਿੱਤਾ। ਇਹ ਸੇਠ ਜੀ ਅਗਲੇ ਹੀ ਦਿਨ ਸੰਤ ਜੀ ਦੇ ਕੋਲ ਚਲੇ ਗਏ। ਉਹ ਸੰਤ ਜੀ ਦੇ ਕੋਲ ਬਹੁਤ ਸੰਗਤ ਬੈਠੀ ਸੀ। ਸਾਰੇ ਹੀ ਆਪੋ ਆਪਣੀਆਂ ਮੁਸ਼ਕਲਾਂ, ਪਰੇਸ਼ਾਨੀਆਂ ਸੰਤ ਜੀ ਨੂੰ ਦੱਸ ਰਹੇ ਸੀ ਅਤੇ ਸੰਤ ਜੀ ਹਰ ਇੱਕ ਬੰਦੇ ਦੀ ਮੁਸ਼ਕਲ, ਪਰੇਸ਼ਾਨੀ ਦਾ ਹੱਲ ਨਾਲ ਦੀ ਨਾਲ ਹੀ ਦੱਸ ਰਹੇ ਸਨ। ਪਰ ਕਹਿੰਦੇ ਸੰਤ ਜੀ ਨੀਵੀਂ ਪਾ ਕੇ ਬੈਠੇ ਸੀ। ਕਿਸੇ ਵੱਲ ਵੀ ਅੱਖਾਂ ਚੱਕ ਕੇ ਨਹੀਂ ਸੀ ਦੇਖਦੇ। ਸਿਰਫ ਨੀਵੀਂ ਪਾ ਕੇ ਬੱਠੇ ਆਪਣੇ ਮੂੰਹ ਵਿੱਚ ਰੱਬ ਰੱਬ ਕਰ ਰਹੇ ਸੀ। ਜਿ ਕੋਈ ਮਨੁੱਖ ਹੁੰਦਾ ਆਪਣੀ ਮੁਸ਼ਕਿਲ ਦੱਸਦਾ ਪ੍ਰਸੰਤ ਜੀ ਉਹਦਾ ਹਾਲ ਵਸ ਦਿੰਦੇ ਕਹਿੰਦੇ ਇਹ ਦੁਕਾਨਦਾਰ ਦੀ ਵਾਰੀ ਆਈ ਤਾਂ ਦੁਕਾਨਦਾਰ ਨੇ ਵੀ ਆਪਣੀ ਮੁਸ਼ਕਿਲ ਦੱਸੀ ਕਿ ਸੰਤ ਜੀ ਮੈਂ ਕਈ ਸਾਲਾਂ ਤੋਂ ਸਵੇਰ ਤੋਂ ਲੈ ਕੇ ਰਾਤ ਤੱਕ ਆਪਣੀ ਦੁਕਾਨ ਤੇ ਬੈਠਾ ਰਹਿਣਾ ਹਾਂ ਸਾਰਾ ਦਿਨ ਮਿਹਨਤ ਕਰਦਾ ਹਾਂ ਕਈ ਢੰਗ ਤਰੀਕੇ ਅਪਣਾ ਲਏ ਪਰ ਮੇਰੀ ਕਮਾਈ ਦੇ ਵਿੱਚ ਕੋਈ ਵਾਧਾ ਨਹੀਂ ਕੋਈ ਬਰਕਤ ਨਹੀਂ ਮੈਨੂੰ ਲੱਗਦਾ ਕਿਸੇ ਨੇ ਮੇਰਾ ਕੰਮ ਬੰਨ੍ਹ ਦਿੱਤਾ ਹੈ ਮੈਨੂੰ ਵੀ ਮੇਰੀ ਕਮਾਈ ਦੇ ਵਿੱਚ ਬਰਕਤ ਦਾ ਕੋਈ ਹੱਲ ਦੱਸੋ ਕਹਿੰਦੇ ਸੰਤ ਜੀ ਨੇ ਉਸੇ ਤਰ੍ਹਾਂ ਨੀਵੀ ਪਾਏ ਪਾਏ ਸੇਠ ਨੂੰ ਕਿਹਾ ਕਿ ਭਾਈ ਤੂੰ ਘੱਟ ਤੋਲਣਾ ਛੱਡ ਦੇ ਤੇ ਤੇਰੀ ਕਮਾਈ ਵਿੱਚ ਆਪੇ ਹੀ ਬਰਕਤ ਆ ਜਾਵੇਗੀ ਕਹਿੰਦੇ ਜਦੋਂ ਸੰਤ ਜੀ ਨੇ ਇਹ ਗੱਲ ਕਹੀ ਤਾਂ ਸੇਠ ਜੀ ਤਾਂ ਇੱਕਦਮ ਹਿੱਲ ਗਏ ਜਿਵੇਂ ਚੋਰੀ ਫੜੀ ਗਈ ਹੋਵੇ ਕਿਉਂਕਿ ਸੱਚਮੁੱਚ ਇਹ ਸੇਠ ਘੱਟ ਤੋਲਦਾ ਸੀ ਕਹਿੰਦੇ ਇੱਕਦਮ ਚੁੱਪ ਹੋ ਗਿਆ ਫਿਰ ਕੁਝ ਦੇਰ ਬਾਅਦ ਬੋਲਿਆ ਸੰਤ ਜੀ ਜੇਕਰ ਮੈਂ ਪੂਰਾ ਤੋਲਣਾ ਸ਼ੁਰੂ ਕਰ ਦਵਾਂ ਤਾਕੀ ਸੱਚਮੁੱਚ ਮੇਰੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚ ਬਰਕਤ ਪਵੇਗੀ ਤੇ ਕਹਿੰਦੇ ਸੰਤ ਜੀ ਨੇ ਕਿਹਾ ਕਿ ਹਾਂ ਭਾਈ ਜੇ ਤੂੰ ਆਪਣੀ ਕਿਰਤ ਨੂੰ ਇਮਾਨਦਾਰੀ ਦੇ ਨਾਲ ਕਰੇਗਾ ਤਾਂ ਤੈਨੂੰ ਜ਼ਰੂਰ ਵਾਦਾ ਹੋਵੇਗਾ ਕਿਉਂਕਿ ਜਦੋਂ ਤੂੰ ਰੇਟ ਪੂਰਾ ਲਾਉਣਾ ਹੈ ਫਿਰ ਘੱਟ ਤੋਲਣ ਦਾ ਕੀ ਮਤਲਬ ਘੱਟ ਤੋਲਣਾ ਆਪਣੀ ਕਿਰਤ ਦੇ ਨਾਲ ਬੇਈਮਾਨੀ ਕਰਨੀ ਹੈ ਤੇ ਜਿਹੜਾ ਬੰਦਾ ਆਪਣੀ ਕਿਰਤ ਦੇ ਨਾਲ ਬੇਈਮਾਨੀ ਕਰਦਾ ਹੈ ਨਾ ਉਹਦੀ ਕਿਰਤ ਕਮਾਈ ਦੇ ਵਿੱਚ ਕਦੇ ਵੀ ਬਰਕਤ ਨਹੀਂ ਪੈਂਦੀ ਇਸ ਕਰਕੇ ਤੂੰ ਆਪਣੀ ਕਿਰਤ ਨੂੰ ਪੂਰੀ ਇਮਾਨਦਾਰੀ ਦੇ ਨਾਲ ਕਰਿਆ ਕਰ ਰੇਟ ਪੂਰਾ ਲਾ ਪਰ ਸਬਦਾ ਵੀ ਪੂਰਾ ਤੋਲ ਕੇ ਦੇ ਕਦੇ ਵੀ ਘੱਟ ਨਾ ਤੋਲੀ ਕਹਿੰਦੇ ਸੰਤਾਂ ਦੇ ਮੂੰਹੋਂ ਨਿਕਲੀ ਇਹ ਗੱਲ ਉਹ ਦੁਕਾਨਦਾਰ ਦੇ ਮਨ ਨੂੰ ਲੱਗੀ ਉਸੇ ਪਾਲਤੋਂ ਹੀ ਦੁਕਾਨਦਾਰ ਨੇ ਆਪਣੇ ਮਨ ਦੇ ਵਿੱਚ ਪੱਕਾ ਫੈਸਲਾ ਕਰ ਲਿਆ ਵੀ ਮੈਂ ਸੱਚਮੁੱਚ ਅੱਜ ਤੋਂ ਬਾਅਦ ਕਦੇ ਘੱਟ ਨਹੀਂ ਤੋਲਾਂਗਾ ਕਿਉਂਕਿ ਘੱਟ ਤੋਲ ਕੇ ਮੈਂ ਦੇਖ ਲਿਆ ਏ ਹੁਣ ਇਹ ਸੰਤ ਜੀ ਦੀ ਗੱਲ ਮੰਨ ਕੇ ਦੇਖਾਂਗਾ ਕਿ ਕੀ ਸੱਚਮੁੱਚ ਹੀ ਪੂਰਾ ਤੋਲਿਆਂ ਬਰਕਤ ਪਵੇਗੀ ਕਹਿੰਦੇ ਹੁਣ ਜਦੋਂ ਆਪਣੀ ਦੁਕਾਨ ਤੇ ਗਿਆ ਤਾਂ ਕਈ ਚਿਰ ਦੀ ਆਦਤ ਪਈ ਸੀ ਇੰਨੀ ਛੇਤੀ ਕਿੰਜ ਬਦਲ ਜਾਂਦੀ ਕਿਉਂਕਿ ਤੋਲਦਿਆਂ ਤੋਲਦਿਆਂ ਠੁੰਗਾ ਲਾ ਆ ਹੀ ਜਾਂਦਾ ਸੀ ਘੱਟ ਤੋਲ ਦਿੰਦਾ ਸੀ ਇਸ ਕਰਕੇ ਉਹਨੇ ਫੈਸਲਾ ਕੀਤਾ ਵੀ ਮੈਂ ਅੱਜ ਤੋਂ ਬਾਅਦ ਤੋਲਣਾ ਹੀ ਬੰਦ ਕਰ ਦੇਣਾ ਕਹਿੰਦੇ ਉਹਨੇ ਇੱਕ ਸਾਈਡ ਦੇ ਉੱਤੇ ਬੈਠੇ ਰਹਿਣਾ ਅਤੇ ਜੋ ਵੀ ਗ੍ਰਾਹਕ ਸੌਦਾ ਲੈਣ ਆਉਂਦਾ ਉਹਨੂੰ ਕਹਿ ਦਿੰਦਾ ਕਿ ਭਾਈ ਤੈਨੂੰ ਜਿਹੜਾ ਸੌਦਾ ਚਾਹੀਦਾ ਹੈ ਨਾ ਤੂੰ ਆਪੇ ਤੋਲ ਲੈ ਗ੍ਰਾਹਕ ਆਪੇ ਦੁਕਾਨਦਾਰ ਦੇ ਸੌਦਾ ਤੋਲਦੇ ਅਤੇ ਬਣਦੇ ਪੈਸੇ ਦੁਕਾਨਦਾਰ ਨੂੰ ਦੇ ਕੇ ਸੌਦਾ ਲੈ ਕੇ ਚਲੇ ਜਾਂਦੇ ਕਹਿੰਦੇ ਹੌਲੀ-ਹੌਲੀ ਇਹ ਗੱਲ ਚਾਰਚ ਫੇਰੇ ਫੈਲ ਗਈ ਵੀ ਆਹ ਸੇੜੀ ਤਾਂ ਬਹੁਤ ਇਮਾਨਦਾਰ ਨੇ ਇਹ ਤਾਂ ਗ੍ਰਾਹਕਾਂ ਨੂੰ ਕਹਿੰਦੇ ਆ ਵੀ ਆਪੇ ਸੌਦਾ ਤੋਲੋ ਕਹਿੰਦੇ ਹੁਣ ਜਦੋਂ ਇਹ ਗੱਲ ਚਾਰ ਚਫੇਰੇ ਪਹੁੰਚੀ ਤਾਂ ਦੂਰੋਂ ਨੇੜੇੋਂ ਗ੍ਰਾਹਕ ਇਹਨਾਂ ਕੋਲ ਸੌਦਾ ਲੈਣ ਆਉਣ ਲੱਗੇ ਇਹਦਾ ਕੰਮ ਦਿਨੋਂ ਦਿਨ ਵਧਣਾ ਸ਼ੁਰੂ ਹੋ ਗਿਆ ਕਹਿੰਦੇ ਇਹ ਦੁਕਾਨਦਾਰ ਨੇ ਇੱਕ ਤੋਂ ਬਾਅਦ ਇੱਕ ਕਈ ਦੁਕਾਨਾਂ ਕਰ ਲਈਆਂ ਹੁਣ ਤਾਂ ਦੂਰੋਂ ਨੇੜੇ ਪਿੰਡਾਂ ਦੇ ਦੁਕਾਨਦਾਰ ਵੀ ਇਹਦੀ ਦੁਕਾਨ ਤੋਂ ਆ ਕੇ ਸੌਦਾ ਖਰੀਦ ਕੇ ਲੈ ਕੇ ਜਾਂਦੇ ਥੋਕ ਦੇ ਰੇਟ ਤੇ ਸੌਦਾ ਲੈ ਜਾਂਦੇ ਕਹਿੰਦੇ ਇਹਦਾ ਕਾਰੋਬਾਰ ਇਹਦੀ ਕਮਾਈ ਇੰਨੀ ਵੱਧ ਗਈ ਕਿ ਇਹਨੇ ਸੋਫਾ ਤੋਲਣ ਵਾਲੇ ਵੱਟੇ ਵੀ ਸੋਨੇ ਦੇ ਬਣਾ ਲਏ ਕਹਿੰਦੇ ਇੱਕ ਦਿਨ ਆਪਣੇ ਸੋਨੇ ਦੇ ਵੱਟਿਆਂ ਵਾਂਗ ਦੇਖ ਕੇ ਇਹ ਦੁਕਾਨਦਾਰ ਸੋਚਣ ਲੱਗਾ ਕਿ ਮਨਾ ਇੱਕ ਉਹ ਦੇਣ ਸੀ ਜਦੋਂ ਤੂੰ ਸਵੇਰ ਤੋਂ ਲੈ ਕੇ ਅੱਧੀ ਰਾਤ ਤੱਕ ਆਪਣੀ ਦੁਕਾਨ ਤੇ ਬੈਠਾ ਰਹਿੰਦਾ ਸੀ ਤੇਰੀ ਦੁਕਾਨ ਤੇ ਕੋਈ ਗ੍ਰਾਹਕ ਨਹੀਂ ਸੀ ਆਉਂਦਾ ਤੂੰ ਕਿੰਨਾ ਦੁਖੀ ਪਰੇਸ਼ਾਨ ਰਹਿੰਦਾ ਸੀ ਅਤੇ ਅੱਜ ਉਹ ਵੀ ਦੇਣਿਆ ਜਦੋਂ ਤੈਨੂੰ ਸਾਰਾ ਦਿਨ ਵੇਲ ਨਹੀਂ ਮਿਲਦੀ ਤੇਰੀ ਕਿਰਤ ਕਮਾਈ ਦੇ ਵਿੱਚ ਤੇਰੇ ਕਾਰੋਬਾਰ ਦੇ ਵਿੱਚ ਕਿੰਨਾ ਵਾਧਾ ਹੋ ਗਿਆ ਅਤੇ ਮਨ ਹੀ ਮਨ ਦੇ ਵਿੱਚ ਸੋਚਿਆ ਕਿ ਇਹ ਸਭ ਕੁਝ ਹੋਇਆ ਹੈ ਉਹ ਸੰਤ ਕੀਦੇ ਕਰਕੇ ਸੰਤ ਜੀ ਨੇ ਇਮਾਨਦਾਰੀ ਦਾ ਰਾਹ ਦੱਸਿਆ ਤੇ ਇਮਾਨਦਾਰੀ ਦੇ ਰਾਹ ਦੇ ਉੱਤੇ ਚੱਲ ਕੇ ਮੈਂ ਕਿੰਨਾ ਕੁਝ ਪ੍ਰਾਪਤ ਕਰ ਲਿਆ ਕਿਨੇ ਮਨ ਦੇ ਵਿੱਚ ਸੋਚਿਆ ਕਿ ਕਿਉਂ ਨਾ ਅੱਜ ਉਹ ਸੰਤ ਜੀ ਦਾ ਧੰਨਵਾਦ ਕਰਕੇ ਆਵਾਂ ਮੈਂ ਤਾਂ ਕਮਾਕਾਰਾਂ ਦੇ ਵਿੱਚ ਇੰਨਾ ਰੁੱਝ ਗਿਆ ਕਿ ਜਿਸ ਸੰਤ ਜੀ ਨੇ ਮੈਨੂੰ ਸਹੀ ਰਾਹ ਦਿਖਾਇਆ ਜਿੰਨਾ ਕਰਕੇ ਮੈਨੂੰ ਆ ਸਭ ਕੁਝ ਮਿਲਿਆ ਹੈ ਮੈਂ ਉਹਨਾਂ ਦਾ ਧੰਨਵਾਦ ਹੀ ਨਹੀਂ ਕੀਤਾ ਕਹਿੰਦੇ ਉਸੇ ਵੇਲੇ ਆਪਣੇ ਸੋਨੇ ਦੇ ਵੱਟੇ ਚੁੱਕੇ ਅਤੇ ਸੰਤ ਜੀ ਵੱਲ ਤੁਰ ਪਿਆ ਕਿ ਜਾ ਕੇ ਸੰਤ ਜੀ ਦਾ ਧੰਨਵਾਦ ਕਰਕੇ ਆਉਣਾ ਹਾਂ ਕਹਿੰਦੇ ਸੰਤ ਜੀ ਦੇ ਕੋਲ ਗਿਆ ਜਾ ਕੇ ਨਮਸਕਾਰ ਕੀਤੀ ਆਪਣੇ ਸੋਨੇ ਦੇ ਵੱਟੇ ਸੰਤ ਜੀ ਦੇ ਅੱਗੇ ਰੱਖ ਦਿੱਤੇ ਅਤੇ ਬੜੀ ਖੁਸ਼ੀ ਦੇ ਨਾਲ ਬੜੇ ਚਾਅ ਨਾਲ ਦੱਸਿਆ ਕਿ ਸੰਤ ਜੀ ਮੈਂ ਉਹੀ ਦੁਕਾਨਦਾਰ ਆਂ ਜੋ ਇੱਕ ਦਿਨ ਤੁਹਾਡੇ ਕੋਲ ਬੜਾ ਪਰੇਸ਼ਾਨ ਹੋ ਕੇ ਆਇਆ ਸੀ ਕਿ ਮੇਰੀ ਕਿਰਤ ਕਮਾਈ ਦੇ ਵਿੱਚ ਕੋਈ ਬਰਕਤ ਨਹੀਂ ਆ ਕੋਈ ਵਾਧਾ ਨਹੀਂ ਤੁਸੀਂ ਮੈਨੂੰ ਇਮਾਨਦਾਰੀ ਦੇ ਰਾਹ ਦੇ ਉੱਤੇ ਚੱਲਣ ਦੇ ਲਈ ਕਿਹਾ ਸੀ ਉਸ ਦਿਨ ਤੋਂ ਬਾਅਦ ਮੈਂ ਘੱਟ ਤੋਲਣਾ ਛੱਡ ਦਿੱਤਾ ਸੱਚਮੁੱਚ ਮੇਰੀ ਕਮਾਈ ਦੇ ਵਿੱਚ ਮੇਰੇ ਕਾਰੋਬਾਰ ਦੇ ਵਿੱਚ ਬਹੁਤ ਵਾਧਾ ਹੋਇਆ ਤੇ ਮੈਂ ਇੰਨਾ ਅਮੀਰ ਹੋ ਗਿਆ ਆ ਕਿ ਮੈਂ ਸੌਦਾ ਤੋਲਣ ਵਾਲੇ ਵੱਟੇ ਵੀ ਸੋਨੇ ਦੇ ਬਣਾ ਲਏ ਆ ਇਸ ਕਰਕੇ ਆਜਿ ਮੈਂ ਤੁਹਾਡਾ ਧੰਨਵਾਦ ਕਰਨਾ ਆ ਹਾਂ ਕਹਿੰਦੇ ਸੰਤ ਜੀ ਨੇ ਸੋਨੇ ਦੇ ਵਟਿਆਂ ਨੂੰ ਦੇਖਿਆ ਮੁਸਕਰਾਏ ਪਰ ਉਸ ਮਣੁੱਖ ਵੱਲ ਅੱਖਾਂ ਚੁੱਕ ਕੇ ਨਹੀਂ ਦੇਖਿਆ ਕਹਿੰਦੇ ਇਹ ਦੁਕਾਨਦਾਰ ਸੰਤ ਜੀ ਨੂੰ ਕਹਿਣ ਲੱਗਾ ਕਿ ਸੰਤ ਜੀ ਤੁਹਾਡੇ ਉਹਨਾਂ ਬਚਨਾਂ ਕਰਕੇ ਮੇਰਾ ਇੰਨਾ ਭਲਾ ਹੋ ਗਿਆ ਅੱਜ ਵੀ ਮੈਨੂੰ ਕੋਈ ਬਚਨ ਦੋ ਕਹਿੰਦੇ ਜਦ ਉਸ ਦੁਕਾਨਦਾਰ ਨੇ ਸੰਤ ਜੀ ਤੋਂ ਬਚਨ ਮੰਗੇ ਤਾਂ ਸੰਤ ਜੀ ਨੇ ਕਿਹਾ ਕਿ ਭਾਈ ਬਚਨ ਤਾਂ ਅਸੀਂ ਕਰ ਦਿੰਨੇ ਆ ਪਰ ਤੂੰ ਇਹਨਾਂ ਬਚਨਾਂ ਨੂੰ ਕਮਾ ਪਾਵੇਂਗਾ ਤਾ ਕਹਿੰਦੇ ਉਹ ਦੁਕਾਨਦਾਰ ਨੇ ਕਿਹਾ ਕਿ ਹਾਂਜੀ ਸੰਤ ਜੀ ਤੁਸੀਂ ਕਹੋ ਤਾਂ ਸਹੀ ਸੰਤ ਜੀ ਨੇ ਕਿਹਾ ਵੀ ਚੱਲ ਫਿਰ ਅੱਜ ਇਦਾਂ ਕਰੀ ਇਹ ਜੋ ਸੋਨੇ ਦੇ ਵੱਟੇ ਆ ਨਾ ਜਾਂਦਾ ਜਾਂਦਾ ਨਦੀ ਦੇ ਵਿੱਚ ਸੁੱਟ ਜਾਵੀਂ ਕਹਿੰਦੇ ਜਦੋਂ ਸੰਤ ਜੀ ਨੇ ਆਹ ਗੱਲ ਕਹੀ ਤਾਂ ਦੁਕਾਨਦਾਰ ਦੇ ਦਪਹਿਰਾ ਥੱਲੋ ਜ਼ਮੀਨ ਖਿਸਕ ਗਈ ਕਿਉਂਕਿ ਹੁਣ ਆਪਣੀ ਹੱਕ ਸੱਚ ਦੀ ਕਮਾਈ ਨਦੀ ਵਿੱਚ ਰੋੜਨੀ ਸੌਖੀ ਨਹੀਂ ਆ ਨਾ ਕਹਿੰਦੇ ਇੱਕ ਵਾਰ ਮਨ ਦੇ ਵਿੱਚ ਸੋਚਿਆ ਬਿਮਣਾ ਆ ਕੀ ਬਣ ਗਿਆ ਸੋਨੇ ਦੇ ਵੱਟੇ ਮੈਂ ਨਦੀ ਵਿੱਚ ਕਿੰਜ ਸੁਟਾਂਗਾ ਪਰ ਦੂਜੇ ਹੀ ਪਲ ਦੁਕਾਨਦਾਰ ਦਾ ਜਿਹੜਾ ਨੇਕਮਨ ਸੀ ਉਹਦੇ ਵਿੱਚੋਂ ਆਵਾਜ਼ ਆਈ ਕਿ ਭਾਈ ਸੰਤ ਜੀ ਦੇ ਪਹਿਲੇ ਬਚਨ ਕਰਕੇ ਤੇਰਾ ਇੰਨਾ ਭਲਾ ਹੋਇਆ ਇੰਨਾ ਬਚਨਾਂ ਦੇ ਵਿੱਚ ਵੀ ਤੇਰਾ ਕੋਈ ਭਲਾ ਹੋਵੇਗਾ ਜੇ ਸੰਤ ਜੀ ਕਹਿ ਰਹੇ ਆ ਤਾਂ ਇਹ ਬਚਨ ਜ਼ਰੂਰ ਕਮਾ ਕਹਿੰਦੇ ਉਹ ਦੁਕਾਨਦਾਰ ਨੇ ਸੰਤ ਜੀ ਨੂੰ ਸੱਤ ਬਚਨ ਕਹੇ ਅਤੇ ਕਿਹਾ ਕਿ ਤੁਸੀਂ ਜਿਵੇਂ ਕਿਹਾ ਹੈ ਮੈਂ ਉਵੇਂ ਹੀ ਕਰਾਂਗਾ ਕਹਿੰਦੇ ਉਹ ਦੁਕਾਨਦਾਰ ਨੇ ਸੋਨੇ ਦੇ ਵੱਟੇ ਚੁੱਕੇ ਆਪਣੀ ਦੁਕਾਨ ਨੂੰ ਚੱਲ ਪਿਆ ਰਸਤੇ ਦੇ ਵਿੱਚ ਜੋ ਨਦੀ ਆਈ ਉਹ ਵੱਟੇ ਉਹਦੇ ਵਿੱਚ ਸੁੱਟ ਗਿਆ ਅਤੇ ਜਾ ਕੇ ਦੁਕਾਨ ਤੇ ਬੈਠ ਗਿਆ ਜਿਵੇਂ ਕਿ ਆਪਾਂ ਪਹਿਲਾਂ ਦੱਸਿਆ ਕਿ ਇਹ ਸੇਠ ਜੀ ਦੇ ਕੋਲੋਂ ਨੇੜੇ ਦੇ ਸਾਰੇ ਪਿੰਡਾਂ ਦੇ ਦੁਕਾਨਦਾਰ ਸ਼ਬਦਾ ਲੈ ਕੇ ਜਾਂਦੇ ਸੀ ਜੋ ਵੀ ਦੁਕਾਨਦਾਰ ਨੇੜਲੇ ਪਿੰਡਾਂ ਦੇ ਵਿੱਚੋਂ ਆਉਂਦੇ ਸੀ ਨਾ ਉਹਨਾਂ ਦੇ ਵਿੱਚੋਂ ਕੁਝ ਦੁਕਾਨਦਾਰ ਉਸੇ ਨਦੀ ਨੂੰ ਪਾਰ ਕਰਕੇ ਆਉਂਦੇ ਸੀ ਜਿਸ ਨਦੀ ਦੇ ਵਿੱਚ ਇਹ ਦੁਕਾਨਦਾਰ ਨੇ ਆਪਣੇ ਵੱਟੇ-ਸੁੱਟੇ ਸਨ ਕਹਿੰਦੇ ਜਦੋਂ ਉਹ ਦੁਕਾਨਦਾਰ ਉਹ ਗ੍ਰਾਹਕ ਅੱਜ ਨਦੀ ਪਾਰ ਕਰਕੇ ਇਸ ਦੁਕਾਨਦਾਰ ਕੋਲੋਂ ਸੌਦਾ ਲੈਣ ਦੇ ਲਈ ਆਏ ਤਾਂ ਨਦੀ ਪਾਰ ਕਰਦਿਆਂ ਇੱਕ ਦੁਕਾਨਦਾਰ ਦੇ ਪੈਰ ਦੇ ਵਿੱਚ ਕੁਝ ਚੁੱਭਿਆ ਉਹਨੇ ਜਦ ਚੱਕਿਆ ਤਾਂ ਦੇਖਿਆ ਇਹ ਤਾਂ ਸੋਨੇ ਦਾ ਵੱਟਾ ਹੈ ਇੱਕ ਇੱਕ ਕਰਕੇ ਸਾਰੇ ਸੋਨੇ ਦੇ ਵਟੇ ਲੰਭ ਗਏ ਸੋਨੇ ਦੇ ਵਟਿਆਂ ਨੂੰ ਦੇਖ ਕੇ ਇਹਨਾਂ ਦੇ ਲਈ ਪਹਿਚਾਨਣਾ ਕੋਈ ਔਖਾ ਕੰਮ ਨਹੀਂ ਸੀ ਕਿਉਂਕਿ ਇਹਨਾਂ ਦੇ ਨਗਰ ਦੇ ਵਿੱਚ ਸਿਰਫ ਇੱਕੋ ਹੀ ਸੇਠ ਸੀ ਜਿਹਦੇ ਕੋਲ ਸੋਨੇ ਦੇ ਵਟੇ ਸੀ ਇਹ ਤਾਂ ਵਟਿਆਂ ਨੂੰ ਦੇਖਦੇ ਆ ਸਾਰ ਪਹਿਚਾਨ ਗਏ ਕਿ ਇਹ ਤਾਂ ਸਾਡੇ ਉਸ ਦੁਕਾਨਦਾਰ ਦੇ ਵਟੇ ਨੇ ਮਨ ਦੇ ਵਿੱਚ ਸੋਚਿਆ ਵੀ ਜਰੂਰ ਰਾਤ ਦੁਕਾਨ ਦੇ ਉੱਤੇ ਕੋਈ ਚੋਰ ਆਏ ਹੋਣੇ ਆ ਸੇਠ ਦੇ ਇਹ ਵਟੇ ਚੋਰੀ ਕਰਕੇ ਲੈ ਆਏ ਹੁਣੇ ਆ ਤੇ ਨਦੀ ਪਾਰ ਕਰਦੇ ਆ ਉਹਨਾਂ ਦਾ ਕੁਝ ਸਮਾਨ ਇੱਥੇ ਡਿੱਗ ਗਿਆ ਜਿਹਦੇ ਵਿੱਚ ਵੱਟੇ ਵੀ ਡਿੱਗ ਗਏ ਕਹਿੰਦੇ ਇਹਨਾਂ ਨੇ ਵੱਟੇ ਚੁੱਕੇ ਸੇਠ ਜੀ ਦੇ ਕੋਲ ਪਹੁੰਚ ਗਏ ਦੁਕਾਨਦਾਰ ਕੋਲ ਪਹੁੰਚ ਗਏ ਜਾ ਕੇ ਵੱਟੇ ਅੱਗੇ ਰੱਖ ਦਿੱਤੇ ਉਹ ਦੁਕਾਨਦਾਰ ਆਪਣੇ ਵੱਟਿਆਂ ਨੂੰ ਦੇਖ ਕੇ ਬੜਾ ਹੈਰਾਨ ਹੋਇਆ ਕੀ ਇਹ ਵੱਟੇ ਤਾਂ ਸੰਤ ਜੀ ਨੇ ਮੈਨੂੰ ਕਿਹਾ ਸੀ ਕਿ ਨਦੀ ਵਿੱਚ ਸੁੱਟ ਦੇਵੀ ਇਹ ਤਾਂ ਮੈਂ ਸੁੱਟ ਆਇਆ ਸੀ ਪਰ ਇਹ ਦੁਕਾਨਦਾਰ ਚੁੱਕ ਕੇ ਫਿਰ ਮੇਰੇ ਕੋਲ ਲੈ ਆਏ ਆ ਹੁਣ ਮੈਂ ਇਹਨਾਂ ਦਾ ਕੀ ਕਰਾਂ ਕਹਿੰਦੇ ਕੁਝ ਵੀ ਸਮਝ ਦੇ ਵਿੱਚ ਨਹੀਂ ਸੀ ਆ ਰਹੀ ਤਾਂ ਦੁਕਾਨਦਾਰ ਨੇ ਫਿਰ ਤੋਂ ਵੱਟੇ ਚੁੱਕੇ ਅਤੇ ਸੰਤ ਜੀ ਦੇ ਕੋਲ ਚਲੇ ਆ ਗਿਆ ਜਾ ਕੇ ਕਹਿਣ ਲੱਗਾ ਕਿ ਸੰਤ ਜੀ ਮੈਂ ਸੱਚ ਦੱਸ ਰਿਹਾ ਹਾਂ ਤੁਹਾਡੇ ਕਹੀ ਅਨੁਸਾਰ ਇਹ ਵੱਟੇ ਮੈਂ ਨਦੀ ਦੇ ਵਿੱਚ ਸੁੱਟ ਦਿੱਤੇ ਸੀ ਅਤੇ ਮੈਂ ਆਪਣੀ ਦੁਕਾਨ ਤੇ ਚਲੇ ਆ ਗਿਆ ਪਰ ਕੁਝ ਦੁਕਾਨਦਾਰ ਜੋ ਪਰਲੇ ਪਿੰਡ ਤੋਂ ਆਉਂਦੇ ਨੇ ਉਹਨਾਂ ਨੂੰ ਨਦੀ ਪਾਰ ਕਰਦਿਆਂ ਇਹ ਵੱਟੇ ਮਿਲ ਗਏ ਓਏ ਵਟੇ ਚੁੱਕ ਕੇ ਫਿਰ ਤੋਂ ਮੇਰੇ ਕੋਲ ਲੈ ਆਇਆ ਹੁਣ ਦੱਸੋ ਮੈਂ ਇਨਾ ਵਟਿਆਂ ਦਾ ਕੀ ਕਰਾਂ ਮੈਨੂੰ ਕੁਝ ਵੀ ਸਮਝ ਦੇ ਵਿੱਚ ਨਹੀਂ ਆ ਰਹੀ ਤਾਂ ਕਹਿੰਦੇ ਸੰਤ ਜੀ ਨੇ ਅੱਜ ਪਹਿਲੇ ਦਿਨ ਸੇਠ ਵੱਲ ਉਹ ਦੁਕਾਨਦਾਰ ਵੱਲ ਅੱਖਾਂ ਚੁੱਕ ਕੇ ਦੇਖਿਆ ਅਤੇ ਕਿਹਾ ਕਿ ਭਲਿਆ ਇਹ ਵਟਿਆਂ ਦਾ ਕੀ ਕਰਨਾ ਹੈ ਇਹਨਾਂ ਵਟਿਆਂ ਨੂੰ ਤੂੰ ਆਪਣੇ ਨਾਲ ਆਪਣੀ ਦੁਕਾਨ ਤੇ ਲੈ ਜਾ ਜਿਵੇਂ ਪਹਿਲਾਂ ਸਬਦਾ ਤੋਲਦਾ ਸੀ ਉਵੇਂ ਹੀ ਸਬਦਾ ਤੋਲ ਤਦ ਦੁਕਾਨਦਾਰ ਨੇ ਕਿਹਾ ਕਿ ਸੰਤ ਜੀ ਜੇਕਰ ਮੈਂ ਦੁਕਾਨ ਦੇ ਉੱਤੇ ਇਹਨਾਂ ਦੇ ਨਾਲ ਸਬਦਾ ਹੀ ਤੋਲਣਾ ਸੀ ਤਾਂ ਤੁਸੀਂ ਪਹਿਲਾਂ ਨਦੀ ਦੇ ਵਿੱਚੋਂ ਸਟਾਏ ਕਿਉਂ ਸੰਤ ਜੀ ਨੇ ਕਿਹਾ ਭਲਿਆ ਤੈਨੂੰ ਇਹ ਸਮਝਾਉਣਾ ਚਾਹੁੰਦਾ ਸਾਂ ਕਿ ਜੇ ਕਮਾਈ ਹੱਕ ਸੱਚ ਦੀ ਹੋਵੇ ਇਮਾਨਦਾਰੀ ਦੀ ਹੋਵੇ ਤਾਂ ਨਦੀਆਂ ਦੇ ਵਿੱਚ 24 ਵਾਪਸ ਆ ਜਾਂਦੀ ਆ ਇਹ ਗੱਲ ਸੁਣ ਕੇ ਉਹ ਦੁਕਾਨਦਾਰ ਦੀਆਂ ਅੱਖਾਂ ਪਰ ਆਈਆਂ ਦਕਾਨਦਾਰ ਸਮਝ ਗਿਆ ਕਿ ਸੱਚਮੁੱੱਚ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚ ਬਹੁਤ ਬਰਕਤ ਆ ਹੱਕ ਸੱਚ ਦੀ ਕਿਰਤ ਕਮਾਈ ਕਿਤੇ ਨਹੀਂ ਜਾਂਦੀ ਸੋ ਇਹ ਕਹਾਣੀ ਆ ਪਾਪ ਜੀ ਦੇ ਨਾਲ ਇਸ ਕਰਕੇ ਸਾਂਝੀ ਕੀਤੀ ਕਿ ਹਮੇਸ਼ਾ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚ ਬਰਕਤ ਪੈਂਦੀ ਆ ਜੇਕਰ ਸਾਡੀ ਨੀਅਤ ਸੱਚੀ ਸੁੱਚੀ ਆ ਅਸੀਂ ਆਪਣੀ ਕਿਰਤ ਨੂੰ ਪੂਰੀ ਇਮਾਨਦਾਰੀ ਦੇ ਨਾਲ ਕਰ ਰਹੇ ਆ ਨਾ ਤਾਂ ਉਹ ਕਮਾਈ ਦੇ ਵਿੱਚ ਬਰਕਤ ਜ਼ਰੂਰ ਪੈਂਦੀ ਆ ਪਰ ਬਈਮਾਨੀ ਦਾ ਪੈਸਾ ਝੂਠ ਬੋਲ ਕੇ ਕਮਾਇਆ ਹੋਇਆ ਪੈਸਾ ਠੱਗੀ ਠੋਰੀ ਦਾ ਪੈਸਾ ਉਹ ਕਦੇ ਵੀ ਫਲਦਾਇਕ ਨਹੀਂ ਹੁੰਦਾ ਉਹ ਬੰਦਾ ਕਮਾ ਭਾਵੇਂ ਜਿੰਨਾ ਮਰਜ਼ੀ ਲਵੇ ਪਰ ਉਹ ਕਮਾਈ ਦੇ ਵਿੱਚ ਨਾ ਤਾਂ ਬਰਕਤ ਪਵੇਗੀ ਨਾ ਹੀ ਉਹ ਕਮਾਈ ਕਿਸੇ ਚੰਗੇ ਪਾਸੇ ਲੱਗਦੀ ਆ ਇੰਜ ਕਹਿ ਲਈਏ ਵੀ ਉਹ ਪੈਸਾ ਸਾਡੀ ਜ਼ਿੰਦਗੀ ਦੇ ਵਿੱਚ ਆ ਕੇ ਜ਼ਹਿਰ ਕੋਲ ਦਿੰਦਾ ਏ ਇਸ ਕਰਕੇ ਬਈਮਾਨੀ ਦੇ ਪੈਸੇ ਤੋਂ ਹਮੇਸ਼ਾ ਬਚ ਕੇ ਰਹਿਣਾ ਚਾਹੀਦਾ ਹੈ ਕਦੇ ਵੀ ਆਪਣੇ ਘਰ ਦੇ ਵਿੱਚ ਬੇਈਮਾਨੀ ਦਾ ਪੈਸਾ ਨਹੀਂ ਆਉਣ ਦੇਣਾ ਚਾਹੀਦਾ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚ ਬਰਕਤ ਆ ਥੋੜਾ ਖਾ ਲਈਏ ਥੱਕ ਸੱਚ ਦੀ ਕਿਰਤ ਕਮਾਈ ਥੋੜੀ ਵੀ ਹੋਵੇਗੀ ਨਾ ਸਤਿਗੁਰ ਸੱਚੇ ਪਾਤਸ਼ਾਹ ਉਹਦੇ ਵਿੱਚ ਵੀ ਬਰਕਤ ਪਾਉਂਦੇ ਨੇ ਤਾਂ ਹਮੇਸ਼ਾ ਹੱਕ ਸੱਚ ਦੀ ਕਿਰਤ ਕਮਾਈ ਕਰਨੀ ਆ ਮਹਾਪੁਰਖ ਜੀ ਕਹਿੰਦੇ ਕਮਾਈ ਹੱਕ ਸੱਚ ਦੀ ਹੋਵੇ ਅਤੇ ਕੀਤੀ ਹੋਈ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਦ ਕੱਢਣਾ ਵੀ ਜ਼ਰੂਰੀ ਆ ਕਿਉਂਕਿ ਜਿੰਨਾ ਹੀ ਸਾਡੀ ਕਰਤ ਦੀ ਕਿਰਤ ਕਮਾਈ ਦੇ ਵਿੱਚੋਂ ਤਿੱਲ ਫੁੱਲ ਕਿਸੇ ਵੀ ਜੀ ਦੇ ਮੂੰਹ ਦੇ ਵਿੱਚ ਜਾਂਦਾ ਹੈ ਖਾਸ ਕਰਕੇ ਜਦੋਂ ਕਿਸੇ ਲੋੜਵੰਦ ਨੂੰ ਅਸੀਂ ਭੋਜਨ ਪ੍ਰਸ਼ਾਦਾ ਸ਼ਿਕਾਉਂਦੇ ਆ ਜਾਂ ਆਪਣੇ ਧਨ ਦੇ ਵਿੱਚੋਂ ਕਿਸੇ ਲੋੜਵੰਦ ਦੀ ਮਦਦ ਕਰਦੇ ਆ ਤਾਂ ਸਾਡੀ ਉਹ ਕਿਰਤ ਕਮਾਈ ਦੇ ਵਿੱਚ ਵਾਧਾ ਜ਼ਰੂਰ ਪੈਂਦਾ ਹੈ ਗੁਰਨਾਨਕ ਪਾਤਸ਼ਾਹ ਜੀ ਨੇ ਵੀ ਸਾਨੂੰ ਹੱਕ ਸੱਚ ਦੀ ਕਿਰਤ ਕਰਨ ਨੂੰ ਕਿਹਾ ਹੈ ਹੱਕ ਸੱਚ ਦੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਵੰਡ ਕੇ ਛਕਣ ਨੂੰ ਕਿਹਾ ਹੈ ਕਿਉਂਕਿ ਵੰਡ ਕੇ ਛਕਣ ਦੇ ਵਿੱਚ ਹੀ ਵਰਕਤਾ ਨੇ ਤਾ ਹੱਕਸਾਤੇ ਦੀ ਕਿਰਤ ਕਮਾਈ ਕਰਨੀ ਆ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਦਸਵੰਦ ਜ਼ਰੂਰ ਕੱਢਣਾ ਹੈ ਕਲਗੀਧਰ ਪਾਤਸ਼ਾਹ ਨੇ ਵੀ ਆਪਣੇ ਸੇਖ ਨੂੰ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਦ ਕੱਢਣ ਨੂੰ ਕਿਹਾ ਹੈ ਅਤੇ ਕੱਢਿਆ ਹੋਇਆ ਦਸਵੰਦ ਗੁਰੂ ਘਰ ਦੇ ਵਿੱਚ ਵੀ ਭੇਟ ਕਰ ਸਕਦੇ ਆ ਕਿਸੇ ਲੋੜਵੰਦ ਦੀ ਵੀ ਮਦਦ ਕਰ ਸਕਦੇ ਆ ਕਲਗੀਧਰ ਪਾਤਸ਼ਾਹ ਜੀ ਨੇ ਤਾਂ ਗਰੀਬ ਦਾ ਮੂਹ ਗੁਰੂ ਦੀ ਗੋਲਕ ਕਿਹਾ ਹੈ ਜੇ ਆਪਾਂ ਕਿਸੇ ਲੋੜਵੰਦ ਦੀ ਮਦਦ ਕਰਦੇ ਆ ਸਤਿਗੁਰ ਸੱਚੇ ਪਾਤਸ਼ਾਹ ਤਾਂ ਵੀ ਸਾਡੇ ਉੱਤੇ ਬੇਅੰਤ ਖੁਸ਼ ਹੁੰਦੇ ਆ ਇਸ ਸੰਬੰਧ ਘਟਨਾ ਸਾਡੇ ਲਈ ਜ਼ਰੂਰੀ ਆ। ਸੋ ਇਹ ਜੋ ਵੀ ਕਹਾਣੀਆਂ ਆਪਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਆਂ ਇਹ ਕਹਾਣੀਆਂ ਭਾਵੇਂ ਕਾਲਪਨਿਕ ਹੋਣ ਇਹਨਾਂ ਦੀਆਂ ਘਟਨਾਵਾਂ ਪਾਤਰ ਸਾਰੇ ਕਾਲਿਕ ਹੋਣ ਪਰ ਇਹਨਾਂ ਦੀਆਂ ਜੋ ਸਿੱਖਿਆਵਾਂ ਨੇ ਨਾ ਉਹ ਸਾਨੂੰ ਇਹੀ ਸਮਝਾਉਂਦੀਆਂ ਨੇ ਕਿ ਜੇਕਰ ਸਾਡੀ ਨੀਅਤ ਸੱਚੀ ਸੁੱਚੀ ਆ ਸਾਡੀ ਕਮਾਈ ਜਿਹੜੀ ਆ ਉਹ ਹੱਕ ਸੱਚ ਦੀ ਆ ਤਾਂ ਫਿਰ ਉਹ ਕਮਾਈ ਦੇ ਵਿੱਚ ਬਰਕਤ ਜ਼ਰੂਰ ਪੈਂਦੀ ਆ ਅਤੇ ਜੇਕਰ ਅਸੀਂ ਆਪਣੀ ਹੱਕ ਸੱਚ ਦੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਕਿਸੇ ਦਾ ਭਲਾ ਕਰਦੇ ਆ ਦਾਨ ਪੁੰਨ ਕਰਦੇ ਆ ਕਿਤੇ ਸੇਵਾ ਕਰਦੇ ਆ ਨਾ